ਲੁਧਿਆਣਾ ਦੇ ਤਾਜਪੁਰ ਰੋਡ ਤੇ ਫੈਕਟਰੀ ਦੇ ਵਿੱਚ ਹੋਈ ਲੱਖਾਂ ਦੀ ਚੋਰੀ। ਚੋਰਾਂ ਨੇ ਪੌੜੀ ਲਗਾ ਕੇ ਕੀਤੀ ਫੈਕਟਰੀ ਦੇ ਵਿੱਚ ਐਂਟਰੀ, C C T V ਵਿੱਚ ਤਸਵੀਰਾਂ ਹੋਈਆਂ ਕੈਦ।
ਸਰ, ਇੱਕ ਮਾਮਲਾ ਹੈ, ਇਸ ਫੈਕਟਰੀ ਦੇ ਵਿੱਚ ਕੁਝ ਚੋਰੀ ਹੋਈ ਸੀ। ਸਰ, ਕੀ ਮਾਮਲਾ ਸੀਗਾ?
ਇੱਕ ਮਾਮਲਾ ਦਰਜ ਕੀਤਾ ਸੀ, F I R number ਚੌਂਤੀ dated ਗਿਆਰਾਂ ਤਿੰਨ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਪੰਜ ਬੀ ਐਨ ਐਸ। ਇਹ ਇੱਕ ਮੇਨ ਰੋਡ, ਕੱਕਾ ਰੋਡ ਹੈਗੀ ਹੈ ਸਾਡੇ ਥਾਣਾ ਟਿੱਬਾ ਦੇ ਵਿੱਚ ਪੈਂਦੀ ਹੈ। ਉਹਦੇ ਵਿੱਚ ਇੱਕ ਫੈਕਟਰੀ ਦੇ ਵਿੱਚੋਂ ਕੁਝ ਸ਼ਾਲਸ ਚੋਰੀ ਹੋਏ ਨੇ ਤੇ ਉਹਦੀ ਸਾਡੇ ਕੋਲ ਸੂਚਨਾ ਆਈ ਸੀ। ਉਹਦੇ ਆਧਾਰ ਦੇ ਉੱਤੇ ਅਸੀਂ ਐਫ ਆਈ ਆਰ ਦਰਜ ਕੀਤੀ ਹੈ। ਥਾਣਾ ਟਿੱਬਾ ਦੇ ਮੁੱਖ ਅਫਸਰ ਵੱਲੋਂ ਇਹਦੇ 'ਚ ਐਫ ਆਈ ਆਰ ਦਰਜ ਕੀਤੀ ਹੈ। ਇਹਦੇ ਵਿੱਚ ਜਿਹੜੇ ਕੰਪਲੇਨੈਂਟ ਨੇ, ਉਹ ਰਾਮ ਨਾਰਾਇਣ ਉਹਨਾਂ ਦੀ ਫਰਮ ਦਾ ਨਾਮ ਹੈ ਤੇ ਰੱਛਾ ਰਾਮ ਜੀ ਉਹਨਾਂ ਦੇ ਜਿਹੜੇ ਓਨਰ ਹੈਗੇ। ਤੋ ਇਸ ਕੇਸ ਦੇ ਵਿੱਚ ਜਿਹੜੀ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਔਰ ਜਿਹੜੀਆਂ ਵੱਖਰੀਆਂ ਵੱਖਰੀਆਂ ਟੀਮਾਂ ਲਗਾ ਕੇ ਇਸ ਕੇਸ ਨੂੰ ਟਰੇਸ ਕਰਨ ਸੰਬੰਧੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਤੇ ਪਲੱਸ ਜਿਹੜੇ ਉਸ ਏਰੀਆ ਦੇ ਵਿੱਚ ਜਿੰਨੇ ਵੀ ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਨੇ, ਉਹਨਾਂ ਦੇ ਵਿੱਚੋਂ ਚੈਕਿੰਗ ਕਰਕੇ ਜੋ ਜੋ ਵੀ ਜਿੱਥੋਂ ਵੀ ਉਹ ਵਹੀਕਲ ਗਏ ਨੇ ਜਾਂ ਜੋ ਵੀ ਕੁਝ ਹੋਇਆ, ਉਹਦੀ ਜਿਹੜੀ ਹੈ ਅ, ਕਾਰਵਾਈ ਕੀਤੀ ਜਾ ਰਹੀ ਹੈ।